ਹੋਰ ਸੁਣਾਓ, ਕੀ ਹਾਲ ਚਾਲ? ਤੇ ਆਪਾਂ ਚੜ੍ਹੇ ਕੋਠੇ ਤੇ, ਧੁੰਦ ਅਜੇ ਵੀ ਪਈ ਵਾਹਵਾ। ਠੰਡ ਬੜੀ ਅੱਜ ਵੀ, ਕੱਲ੍ਹ ਵੀ ਵਾਧੂ ਸੀ। ਵੇਂਹਦਾ ਪਿਆ ਉਹਦਾ ਮੂੰਹ ਕਰਕੇ। ਉਹ ਦੋ ਸੁੱਤੇ ਨੇ। ਬਾਕੀ ਕਣਕ ਉੱਗ ਪਈ ਆਪਣੀ, ਪਾਣੀ ਦੇਣ ਵਾਲੀ ਹੋਈ ਏ। ਸਰ੍ਹੋਂ ਦੇ ਵੀ ਫੁੱਲ ਕਿੱਡੇ ਸ਼ਾਨਦਾਰ ਆ ਗਏ ਨੇ ਉੱਤੇ। ਤੇ ਸ਼ੈੱਡ ਆਪਣਾ ਇੰਨਾ ਹੋ ਗਿਆ ਲੰਬਾ। ਬਾਕੀ ਮਿਸਤਰੀ ਲੱਗਾ ਸਾਹਮਣੇ, ਉਹ ਲਪਾਈ ਕਰਨ ਡਿਆ ਸੀ ਉੱਥੇ, ਹੁਣ ਰੋਟੀ ਖਾਣ ਗਿਆ ਘਰ। ਆਹ ਚਾਦਰਾਂ ਆਪਣੀਆਂ ਬਚ ਗਈਆਂ ਸਨ, ਹੁਣ ਚੱਲਣੇ ਆ ਥੱਲੇ। ਸ਼ੀਸ਼ੇ ਸ਼ੂਸ਼ੇ ਗਏ ਲੱਗ। ਉਹ ਜਾਂਦੇ ਪਏ ਨੇ ਆਲੂ ਮੰਡੀ। ਆਹ ਲਪਾਈ ਹੋ ਗਈ ਏ। ਹੁਣ ਚੱਲਣੇ ਆ ਸਬਜ਼ੀਆਂ ਵੱਲ ਆਪਾਂ। ਲਪਾਈ ਰਹਿ ਗਈ ਏ, ਅੱਜ ਹੋ ਜਾਏਗੀ। ਤੇ ਚਾਰ ਚਾਦਰਾਂ ਬਚ ਗਈਆਂ ਹਨ ਆਪਣੀਆਂ। ਟਮਾਟਰ, ਆਹ ਫਲੀਆਂ ਜਿਹੀਆਂ ਸਬਜ਼ੀ ਬਣਦੀ ਇਹਦੀ। ਤੇ ਚੱਲਣੇ ਹੁਣ ਆਪਾਂ ਥੱਲੇ। ਇੱਥੇ ਸ਼ੀਸ਼ਾ ਲਵਾਇਆ ਕੋਈ ਨਹੀਂ, ਇੱਥੇ ਲੱਗ ਗਿਆ। ਆਹ ਲਾਈਟ ਏ ਆਹ ਜਿਹੜੀ ਬੜੀ ਸ਼ਾਨਦਾਰ ਲੱਗਦੀ ਏ, ਰਾਤ ਨੂੰ ਵਿਖਾਵਾਂਗੇ। ਆ ਗਏ ਆਪਾਂ ਥੱਲੇ ਤੇ ਕਬੂਤਰ ਖਾਂਦੇ ਪਏ ਨੇ ਕਣਕ ਵਿੱਚੋਂ ਦਾਣੇ ਦੂਣੇ ਲੱਭਦੇ ਫਿਰਦੇ ਨੇ। ਬਾਕੀ ਆਪਾਂ ਬੰਨ੍ਹਤਾ ਸੀ ਇਹਦੇ ਨਾਲ, ਮੈਂ ਖਲੋਤਾ ਰਹੇਗਾ ਉਂਝ ਤੇ ਫਿਰ ਇਹਨਾਂ ਸਾੜ ਹੀ ਛੱਡਣਾ ਬਾਲਣ ਪਾਣੀ ਗਰਮ ਕਰਨ ਵਾਸਤੇ।
ਸਰ੍ਹੋਂ ਕਿੱਡੀ ਸ਼ਾਨਦਾਰ ਲੱਗਦੀ ਪਈ ਏ। ਠੰਡ ਵੀ ਅੱਜ ਵਾਧੂ ਏ, ਕੱਲ੍ਹ ਹੋਰ ਜ਼ਿਆਦਾ ਸੀ, ਰਾਤੀ ਧੁੰਦ ਚੁੱਕੀ ਪੈ ਗਈ ਸੀ। ਅੱਜ ਧੁੰਦ ਫੇਰ ਹਟੀ ਕੋਨੀ, ਅੱਜ ਫਿਰ ਪੈ ਜਾਏਗੀ ਵਾਧੂ। ਆਪਣੇ ਮਟਰ ਦਾਣੇ ਪੈ ਗਏ ਨੇ ਇਹਨਾਂ ਦੇ ਵਿੱਚ, ਕੱਲ੍ਹ ਤੋੜੇ ਹਨ, ਅਜੇ ਅੱਜ ਜਿਹੜੇ ਰਹਿ ਗਏ ਨੇ। ਬਾਕੀ ਮੂਲੀਆਂ ਵੀ ਪੱਕ ਚਲੀਆਂ ਨੇ। ਗੋਭੀ ਲੱਗਦੀ ਪਈ ਹੈ ਨਿੱਕੀ ਨਿੱਕੀ ਆ। ਖੀਰੇ ਇਹੀ ਹੋ ਗਏ ਨੇ। ਟਮਾਟਰਾਂ ਦਾ ਰੰਗ ਕਿਵੇਂ ਹੋ ਗਿਆ। ਹਰੇ ਨੇ ਆਪਣੇ ਮਟਰ, ਬੰਦ ਗੋਭੀ। ਆਹ ਸਾਰੀ ਵੱਢ ਵੁੱਢ ਛੱਡੀ ਇਹਨਾਂ, ਹੁਣ ਬੀਜਣਗੇ ਤੇ ਹੋਰ ਕੁਛ। ਆਹ ਟਮਾਟਰ ਸਾਰੇ ਕਿਵੇਂ ਦੇ ਹੋ ਗਏ ਨੇ, ਜਿਵੇਂ ਖਰਾਬ ਹੋਏ ਹੁੰਦੇ ਨੇ ਹਨਾ, ਖਾਦ ਕਰਕੇ ਹੋ ਗਏ ਨੇ। ਗਾਜਰਾਂ ਆ ਰਹੀਆਂ ਨੇ, ਆਹ ਕੁਛ ਪੁੱਟੀਆਂ ਗਈਆਂ ਨੇ, ਕੁਛ ਰਹਿ ਗਈਆਂ ਨੇ। ਤੇ ਆਹ ਮੂਲੀਆਂ ਵੇਖੋ ਕਿੱਡੀ ਤਕੜੀ ਤਕੜੀਆਂ ਹੋ ਗਈਆਂ। ਬਾਕੀ ਗੁਰਦੁਆਰੇ ਲੱਗੇ ਨੇ ਨਾਮ ਜਪਣ ਅੱਜ। ਤੇ ਹੁਣ ਚੱਲਣੇ ਆ ਘਰ, ਫਿਰ ਸ਼ਾਮੀਂ ਆਵਾਂਗੇ, ਗੇੜਾ ਮਾਰਾਂਗੇ। ਦੱਸਿਆ ਜੇ ਕਿਵੇਂ ਦੀ ਲੱਗੀ ਵੀਡੀਓ। ਤੇ ਮਿਸਤਰੀ ਲੱਗਾ ਅੱਗੇ ਸ਼ੈੱਡ ਤੇ, ਬੂਹਾ ਬਾਹਾ ਲਾਂਦਾ ਪਿਆ। ਜਦੋਂ ਲੱਗ ਲੁੱਗ ਗਿਆ ਫਿਰ ਵਿਖਾਵਾਂਗੇ ਚੰਗੀ ਤਰ੍ਹਾਂ। ਹੁਣ ਤੇ ਮਿਸਤਰੀ ਲੱਗਾ ਤੇ ਇੱਕ ਪਾਸੇ ਲਪਾਈ ਹੋਣ ਡਈ, ਇੱਕ ਪਾਸੇ ਬੂਹੇ ਬਾਹੇ ਲੱਗਦੇ ਪਏ ਨੇ ਸ਼ੈੱਡ ਦੇ ਅੱਗੇ। ਕੱਲ੍ਹ ਸਮਾਨ ਲੈ ਆਏ ਸਾਂ ਆਪਾਂ। ਉਹ ਬੂਟਾ ਖਿਲਾਰਿਆ ਆਪਾਂ ਚੀਜਣ ਦਾ। ਇੱਧਰ ਸਪਰੇਅ ਹੋਣ ਡਈ ਏ। ਤੇ ਆਪਣੇ ਆਲੂ ਪੁੱਟਣੇ ਨੇ 2-3 ਦਿਨਾਂ ਤੱਕ, ਥੋੜ੍ਹੇ ਜਿਹੇ ਰਹਿ ਗਏ ਨੇ ਆਲੂ, ਉਹ ਵੀ ਪੁੱਟੇ ਜਾਣਗੇ।